ਇੱਕ ਪੁਲਿਸ ਮੁਲਾਜ਼ਮ ਵੱਲੋਂ ਇਨੋਵਾ ਕਾਰ ਸਵਾਰ ਦੀ ਕੁੱਟਮਾਰ ਕਰਨ ਉਪਰੰਤ ਗੱਡੀ ਅਤੇ ਉਸ ਦਾ ਲਾਇਸੈਂਸ ਹਥਿਆਰ ਲੈ ਕੇ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜ਼ਖਮੀ ਵਿਅਕਤੀ ਨੂੰ ਮਾਨਸਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਕਰਨ ਦਾ ਬਾਈ ਮੈਂ ਨਾ ਮੁਕਤਸਰ ਜਾਂਦਾ ਸੀਗਾ, ਮੈਂ ਤੇਰਾ ਚੌਕ ਜਿੱਥੇ ਆਨੰਦਗੜ੍ਹੀ ਨੇ ਉਹ ਹੰਪ ਜਿਹਾ ਬਣਦਾ, ਮੈਂ ਉੱਥੇ ਵਰਦੀ ਧਾਰੀ ਖੜਾ ਸੀ ਮੁੰਡਾ। ਮੈਂ ਚਲੋ ਨਾਲ ਚੜਾ ਰਹੇ ਨੇ, ਕਈ ਵੀ ਯਾਰ ਡਿਊਟੀ ਡਿਊਟੀ ਤੇ ਆਇਆ ਹੁੰਦਾ, ਮੈਂ ਚੜਾ ਲਿਆ। ਉਹ ਗਾਹਾਂ ਬਦਤਮੀਜੀ ਕਰਨ ਲੱਗ ਗਿਆ ਮੇਰੇ ਨਾਲ ਤੇ ਮੈਂ ਉਹਨੂੰ ਉੱਤਰ ਜਾ, ਉਹ ਉਤਰਿਆ ਨੀਗਾ ਤੇ ਫਿਰ ਮੈਨੂੰ ਮੁੱਕੀਆਂ ਮਾਰੀਆਂ ਜਾਂ ਹੋਰ ਵੀ ਐਂ ਕਰਕੇ ਬਸ ਮੈਨੂੰ ਖਤਾਨਾ 'ਚ ਸੱਟ ਗਿਆ। ਬਸ ਉਹ ਕਰਕੇ ਮੈਂ ਤੜਕੇ 3 ਕੁ ਵਜੇ ਉੱਠ ਕੇ ਫਿਰ ਮੈਂ ਸਾਹਮਣੇ ਉਹਦੇ ਗਿਆ ਗਾ ਉੱਥੇ ਕਿਤੇ।
ਕੀ ਖੋਹ ਕੇ ਲੈ ਗਏ ਤੁਹਾਡੇ?
ਕਾਰ, ਪਿਸਟਲ, ਅਸਲਾ ਸਾਰਾ ਕੁਝ ਵਿੱਚ ਹੀ ਸੀ ਕਾਰ ਦੇ, ਮਠਿਆਈ ਵੀ ਸੀ ਵਿਆਹ ਵਾਲੀ ਪਈ ਹੋਈ ਤੇ ਆਹ ਗੱਲ ਆ ਬਈ।
ਤੇ ਤੁਹਾਨੂੰ ਕੌਣ ਲੈ ਕੇ ਆਇਆ ਹਸਪਤਾਲ?
ਹਸਪਤਾਲ ਤੋਂ ਆ ਜਵਾਕ ਆਪਣੇ ਜਿਹੜੇ ਸੀਗੇ ਉਹ ਲੈ ਕੇ ਆਏ ਨੇ ਮੇਰੇ ਆੜੀ ਉੱਥੋਂ। ਉਹ ਤਾਂ ਫਿਰ ਤਾਂ ਸਾਰੇ ਇਕੱਠੇ ਹੋਈ ਨਾ ਸਵੇਰ ਨੂੰ, ਤਾਂ ਆਹ ਗੱਲ ਬਣੀ ਆ ਬਈ।
ਕੀ ਕਾਰਨ ਕੀ ਬਣੇਗਾ, ਕਿਉਂ ਆਏ?
ਪਤਾ ਨਹੀਂ, ਉਹ ਤਾਂ ਜਿਵੇਂ ਦੱਸਣ ਵਾਲੀ ਗੱਲ ਹੈ, ਕਾਰ ਪਛਾਣ ਲਈ ਕਿਤੇ ਰੋੜੀ ਕੋਲੇ ਜਾ ਕੇ ਵੀ ਹੱਲਾ ਗੁੱਲਾ ਕਰਨ ਲੱਗ ਗਏ ਉਹ। ਉੱਥੇ ਨਾਕਾ ਸੀ ਆਪਣੇ ਪੰਜਾਬ ਪੁਲਿਸ ਦਾ ਹੀ ਤੇ ਉਹਨਾਂ ਨੇ ਕਹਿੰਦੇ ਯਾਰ ਕਾਰ ਤਾਂ ਉਹਦੀ ਹੈਗੀ, ਆਹ ਗੱਲ ਬਣੀ ਹੈ ਬਸ, ਹੋਰ ਨੀ।
ਤੁਹਾਡੀ ਕੋਈ ਰੰਜਿਸ਼ ਵਗੈਰਾ ਤਾਂ ਨਹੀਂ?
ਨਾ ਨਾ, ਕੋਈ ਮੈਂ ਤਾਂ ਬਈ ਵੈਸੇ ਹੀ ਮੈਂ ਚੱਲ ਯਾਰ ਵੀ ਵਿਚਾਰਾ ਡਿਊਟੀ ਤੋਂ ਆਇਆ ਹੋਊਗਾ, ਮੈਂ ਤਾਂ ਇਹ ਚੜਾ ਲਿਆ।
ਅਸੀਂ ਜੀ, ਮੇਰੇ ਫਾਦਰ ਨਾ ਐਕਚੁਅਲੀ ਕਿਸੇ ਪ੍ਰੋਗਰਾਮ ਤੇ ਜਾ ਰਹੇ ਸੀ ਸਾਡੇ ਰਿਸ਼ਤੇਦਾਰੀ ਚ ਮੁਕਤਸਰ, ਤੇ ਉਹ ਲੇਟ ਹੋ ਗਏ ਥੋੜਾ, ਤੇ ਅਗਲੇ ਦਿਨ ਪ੍ਰੋਗਰਾਮ ਸੀਗਾ। ਉਹਨਾਂ ਨੂੰ ਇਹ ਸੀ ਕਿ ਕੱਲ ਨੂੰ ਜਾ ਕੇ ਮੈਂ ਪ੍ਰੋਗਰਾਮ ਅਟੈਂਡ ਕਰ ਲੂੰਗਾ, ਉੱਥੋਂ ਰਿਸ਼ਤੇਦਾਰ ਬੁਲਾ ਰਹੇ ਸੀ। ਤਾਂ ਰਸਤੇ 'ਚ ਜਦੋਂ ਜਾ ਰਹੇ ਸੀ ਤੇ ਰਮਦਿੱਤੇ ਵਾਲਾ ਚੌਂਕ ਤੇ ਇੱਕ ਉਹਨਾਂ ਨੂੰ ਵਰਦੀਧਾਰੀ ਬੰਦਾ ਮਿਲਿਆ। ਉਹਨਾਂ ਨੇ ਸੋਚਿਆ ਇੱਕ ਸੇਵਾ ਦੀ ਭਾਵਨਾ ਨਾਲ ਕਿ ਵਰਦੀਧਾਰੀ ਬੰਦਾ ਇਕੱਲਾ ਇੱਥੇ ਖੜਾ ਤੇ ਉਹਦੀ ਮਦਦ ਕੀਤੀ ਜਾਵੇ। ਉਹਨਾਂ ਨੇ ਕੀ ਕੀਤਾ, ਉਹ ਵਰਦੀਧਾਰੀ ਇਨਸਾਨ ਨੂੰ ਆਪਦੇ ਨਾਲ ਚੜਾ ਲਿਆ ਤੇ ਸ਼ਾਇਦ ਉਹ ਹੈਲਪ ਦੀ ਉੱਥੇ ਮੰਗ ਕਰ ਰਿਹਾ ਸੀ। ਨਾਲ ਜਦੋਂ ਚੜਾਇਆ, ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਸ ਵਰਦੀਧਾਰੀ ਨੌਜਵਾਨ ਦੀ ਕੋਈ ਮਨ ਦੇ ਵਿੱਚ ਕੋਈ ਖੋਟ ਆਵੇਗੀ। ਉਹਨੇ ਕੀ ਕੀਤਾ, ਰਸਤੇ 'ਚ ਹੱਥੋਂ ਪਾਈ ਕਰਨੀ ਸ਼ੁਰੂ ਕਰਤੀ। ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਉਸ ਜਿਹੜਾ ਉਹ ਬੰਦਾ ਨਾਲ ਚੜਿਆ ਸੀ ਉਹਨੂੰ ਉਹ ਤੋਂ ਖਹਿੜਾ ਛਡਾਇਆ ਜਾਵੇ। ਉਹਨੇ ਜਦੋਂ ਇਹਨਾਂ ਨਾਲ ਹੱਥੋਂ ਪਾਈ ਕੀਤੀ, ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਦਾ ਨੁਕਸਾਨ ਕੀਤਾ, ਇੱਥੇ ਮਾਰਿਆ ਵੀ ਗਿਆ ਇਹਨਾਂ ਦੇ। ਆਪਦੀ ਵੱਲੋਂ ਤਾਂ ਉਹਨਾਂ ਨੇ ਇਹਨਾਂ ਨੂੰ ਮਾਰ ਕੇ ਤੇ ਖਤਾਨਾ 'ਚ ਸਿੱਟਤਾ ਸੀਗਾ ਜੀ। ਉਹ ਤਾਂ ਇਹਨਾਂ ਦੀ ਕਿਸਮਤ ਕਹਿ ਲਓ ਜਾਂ ਇਹਨਾਂ ਦੀ ਥੋੜੀ ਸਮਝਦਾਰੀ ਕਹਿ ਲਓ, ਇਹ ਬਚ ਗਏ ਉੱਥੋਂ। ਉਸ ਤੋਂ ਬਾਅਦ ਉਹ ਸਾਡਾ ਜਿਹਦੇ ਵਿੱਚ ਵਿੱਚ ਹੀ ਸਾਡਾ ਅਸਲਾ ਸੀਗਾ, ਕਾਰ ਲੈ ਕੇ ਤੇ ਸਾਡਾ ਉੱਥੋਂ ਭੱਜ ਗਿਆ ਮੌਕੇ ਤੇ। ਉਹ ਜਾ ਕੇ ਸਰਦੂਲਗੜ੍ਹ ਜਾਂ ਮੈਨੂੰ ਐਗਜ਼ੈਕਟ ਜਗ੍ਹਾ ਨਹੀਂ ਪਤਾ, ਉੱਥੇ ਜਾ ਕੇ ਲੋਕਾਂ ਨੂੰ ਧਮਕਾਉਣ ਲੱਗਿਆ, ਕੁੱਟਣ ਲੱਗਿਆ ਬੰਦਿਆਂ ਨੂੰ।
ਬਾਅਦ 'ਚ ਜਦੋਂ ਉਹ ਰਿਪੋਰਟ ਪੁਲਿਸ ਨੂੰ ਗਈ, ਸਰਦੂਲਗੜ੍ਹ ਪੁਲਿਸ ਨੂੰ, ਉਹਨਾਂ ਤੇ ਐਕਸ਼ਨ ਲਿਆ। ਐਕਸ਼ਨ ਲੈਣ ਤੋਂ ਬਾਅਦ ਫਿਰ ਜਿਹੜਾ ਜਦੋਂ ਸਾਨੂੰ ਫੋਨ ਕਾਲ ਆਉਂਦੀ ਹੈ ਕਿ ਤੁਹਾਡੀ ਕਾਰ ਦੀ ਇਸ ਤਰ੍ਹਾਂ ਵਰਤੋਂ ਕੀਤੀ ਜਾਂਦੀ ਹੈ, ਤਾਂ ਫਿਰ ਅਸੀਂ ਉਸ ਤੋਂ ਬਾਅਦ ਮੈਂ ਜਾ ਕੇ ਮੌਕੇ ਤੇ ਥਾਣੇ ਪਹੁੰਚਿਆ ਤੇ ਇਸ ਗੱਲ ਦੀ ਪੜਤਾਲ ਕੀਤੀ ਤੇ ਫਿਰ ਮੈਂ ਆਪਣੇ ਫਾਦਰ ਸਾਹਿਬ ਨੂੰ ਫਿਰ ਇੱਥੇ ਲੈ ਕੇ ਆਇਆ।
ਕੀ ਮੰਗ ਕਰਦੇ ਹੋ ਜੀ ਹੁਣ?
ਅਸੀਂ ਮੰਗ ਕਰਦੇ ਹਾਂ ਜੀ, ਇਹ ਜਿਹੇ ਇੱਕ ਤਾਂ ਇਹ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਨੇ, ਚਾਹੇ ਇੰਸਪੈਕਟਰ ਸੀ, ਉਹ ਮੁਲਾਜ਼ਮ ਸੀਗਾ, ਇਹ ਇੱਕ ਕਲੰਕ ਹੁੰਦੇ ਨੇ ਪੰਜਾਬ ਪੁਲਿਸ ਦੇ ਨਾਮ ਤੇ, ਕਲੰਕ ਹੈ ਜੀ ਉਹ। ਦੇਖੋ, ਪੁਲਿਸ ਦਾ ਕੰਮ ਹੁੰਦਾ ਲੋਕਾਂ ਨੂੰ ਬਚਾਉਣਾ, ਲੋਕਾਂ ਦੇ ਹੱਕਾਂ ਦੇ ਵਿੱਚ ਖੜਨਾ। ਹੁਣ ਇਹੋ ਜਿਹੇ ਬੰਦੇ ਜੇ ਅਸੀਂ ਇਹ ਇੱਕ ਪੁਲਿਸ ਕਰਮਚਾਰੀਆਂ ਤੋਂ ਹੀ ਅਸੀਂ ਜਦੋਂ ਨਹੀਂ ਅਸੀਂ ਖੁਸ਼ ਨਹੀਂ ਹੈਗੇ, ਉਹਨਾਂ ਤੋਂ ਹੀ ਅਸੀਂ ਡਰ ਕੇ ਰਹਿਣਾ ਪਊਗਾ, ਤਾਂ ਅਸੀਂ ਹੋਰ ਕੀ ਚਾਹੁੰਦੇ ਹਾਂ? ਅਸੀਂ ਕੁਝ ਹੋਰ ਸੋਚ ਵੀ ਨਹੀਂ ਸਕਦੇ। ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇ।
ਬਠਿੰਡਾ ਰੇਂਜ ਦੇ ਡੀਆਈਜੀ ਨੇ ਮਾਮਲੇ ਦੀ ਜਾਂਚ ਕਰਕੇ ਕਾਰਵਾਈ ਕਰਨ ਦੀ ਗੱਲ ਕਹੀ ਹੈ।
ਇਹ ਕੋਈ ਇੰਪੋਸਟਰ ਵੀ ਹੋ ਸਕਦਾ ਹੈ। ਇਹਦੇ ਵਿੱਚ ਜਿਹੜਾ ਹੈਗਾ ਉਹ ਤਫਤੀਸ਼ ਕਰਕੇ ਜਿਹੜਾ ਹੈਗਾ ਅਸੀਂ ਜਿਹੜਾ ਕਾਰਵਾਈ ਕਰਕੇ ਉਹਨੂੰ ਪਛਾਣ ਕੇ ਜਿਹੜਾ ਹੈਗਾ ਉਹ 'ਤੇ ਸਖਤ ਕਾਨੂੰਨੀ ਐਕਸ਼ਨ ਲਵਾਂਗੇ।
ਸਰ, ਗੱਡੀ, ਅਸਲਾ ਸਾਰਾ ਕੁਝ ਪੁਲਿਸ ਮੁਲਾਜ਼ਮ ਦੇ ਘਰੋਂ ਰੋੜੀ ਤੋਂ ਬਰਾਮਦ ਹੋ ਚੁੱਕਿਆ, ਉਸ ਦੇ ਬਾਵਜੂਦ ਨਾ ਕਾਰਵਾਈ ਕਰਨਾ, ਤੁਹਾਨੂੰ ਨਹੀਂ ਲੱਗਦਾ ਵੀ ਕ੍ਰਾਈਮ ਕੀਤਾ ਤਾਂ ਉਹਨੂੰ ਇੰਨਾ ਸਪੇਅਰ ਕਿਉਂ ਕੀਤਾ ਗਿਆ?
ਇਹਦੇ ਜਿਹੜੇ ਟੋਟਲ ਫੈਕਟਸ ਨੇ ਐਸਐਸਪੀ ਸਾਹਿਬ ਤੋਂ ਤੁਸੀਂ ਜਿਹੜਾ ਪਤਾ ਕਰ ਸਕਦੇ ਹੋ, ਕਿਉਂਕਿ ਹੁਣੇ ਤੁਸੀਂ ਮੇਰੇ ਧਿਆਨ 'ਚ ਲਿਆਂਦਾ ਤੇ ਇਹਦੀ ਪੂਰੀ ਪ੍ਰੋਪਰ ਜਾਂਚ ਕਰ ਲਈ ਜਾਏਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।